ਹੈਲੋ, ਸਤਿ ਸ਼੍ਰੀ ਅਕਾਲ ਸਾਰੇ ਵਿਦਿਆਰਥੀਆਂ ਨੂੰ। ਸੋ ਪੰਜਾਬੀ ਦੀ ਵਿਆਕਰਨ ਤੇ ਮੇਰੇ ਇਸ ਚੈਨਲ ਦੇ ਉੱਤੇ ਆਪ ਸਭ ਦਾ ਸਵਾਗਤ ਹੈ, Arts Wale ਚੈਨਲ ਤੇ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ, ਸ਼ੇਅਰ ਕਰੋ। ਸੋ ਅੱਜ ਦਾ ਪੰਜਾਬੀ ਵਿਆਕਰਨ ਦਾ ਟੌਪਿਕ ਹੈ ਕਿਰਿਆ। ਸੋ ਆਓ ਕਰਦੇ ਹਾਂ ਟੌਪਿਕ। ਕਿਰਿਆ ਕੀ ਹੁੰਦੀ ਹੈ? ਪਰਿਭਾਸ਼ਾ: ਜਿਹੜੇ ਸ਼ਬਦ ਕਿਸੇ ਕੰਮ ਦਾ ਹੋਣਾ, ਕਰਨਾ ਜਾਂ ਵਾਪਰਨਾ ਆਦਿ ਕਾਲ ਸਹਿਤ ਪ੍ਰਗਟ ਕਰਨ, ਉਹ ਕਿਰਿਆ ਹੁੰਦੇ ਹਨ। ਜਰਾ ਦੇਖੋ ਹੇਠ ਦਿੱਤੇ ਵਾਕ: ਕੁੱਤਾ ਭੌਂਕਿਆ, ਅਮਰੂਦ ਖਾਓ, ਕੀ ਤੁਸੀਂ ਦੁੱਧ ਨਹੀਂ ਪੀਤਾ, ਮੈਂ ਚਿੱਠੀ ਲਿਖਾਂਗਾ, ਸੂਰਜ ਪੂਰਬ ਵੱਲ ਚੜ੍ਹਿਆ। ਉਪਰੋਕਤ ਵਾਕਾਂ ਵਿਚਲੇ ਸ਼ਬਦ ਭੌਂਕਿਆ, ਖਾਓ, ਪੀਤਾ, ਲਿਖਾਂਗਾ, ਚੜ੍ਹਿਆ ਸਾਰੇ ਹੀ ਕਿਰਿਆ ਹਨ। ਕਿਰਿਆ ਦੇ ਪੱਖ। ਕਿਰਿਆ ਦੇ ਕਈ ਪੱਖ ਹੁੰਦੇ ਹਨ, ਜਿਨ੍ਹਾਂ ਵਿੱਚੋਂ ਇਸ ਦੇ ਤਿੰਨ ਪੱਖਾਂ ਬਾਰੇ ਵਿਚਾਰ ਕਰਨੀ ਜ਼ਰੂਰੀ ਹੈ। ਜਿਸ ਕਿਰਿਆ ਰੂਪ ਦੇ ਪਿੱਛੇ ਨਾ ਜਾਂ ਨਾ ਣਾ ਲੱਗਾ ਹੁੰਦਾ ਹੈ, ਉਸ ਨੂੰ ਅੰਤਿਮ ਕਿਰਿਆ ਆਖਦੇ ਹਨ, ਜਿਵੇਂ ਕਰਨਾ, ਪੜ੍ਹਨਾ, ਸੜਨਾ, ਜਾਣਾ, ਆਉਣਾ, ਵੇਚਣਾ, ਖਰੀਦਣਾ ਆਦਿ। ਕਿਰਿਆ ਦਾ ਦੂਜਾ ਪੱਖ ਉਸਦਾ ਛੋਟੇ ਤੋਂ ਛੋਟਾ ਰੂਪ ਹੈ, ਜਿਸ ਨੂੰ ਕਿਰਿਆ ਮੂਲ ਜਾਂ ਧਾਤੂ ਕਿਹਾ ਜਾਂਦਾ ਹੈ। ਕਿਰਿਆ ਦੇ ਹੋਰ ਸਾਰੇ ਰੂਪ ਕਿਰਿਆ ਮੂਲ ਤੋਂ ਹੀ ਬਣਦੇ ਹਨ, ਜਿਵੇਂ ਲਿਖ, ਲਿਖੀ, ਲਿਖਿਆ, ਲਿਖੇ, ਲਿਖ, ਲਿਖਾਂ, ਲਿਖਾਂਗੇ, ਲਿਖਾਂਗਾ ਆਦਿ ਕਿਰਿਆਵਾਂ ਬਣਦੀਆਂ ਹਨ। ਕਿਰਿਆ ਦਾ ਇੱਕ ਤੀਜਾ ਪੱਖ ਹੈ ਕਿਰਦੰਤ। ਕਿਰਿਆ ਦੇ ਕਈ ਰੂਪ ਕਿਰਦੰਤ ਦੀ ਸ਼੍ਰੇਣੀ ਵਿੱਚ ਆਉਂਦੇ ਹਨ। ਜੇਕਰ ਅਮਿੱਤ ਕਿਰਿਆ ਦੇ ਪਿੱਛੇ ਕੋਈ ਸੰਬੰਧਕ ਆਵੇ ਤਾਂ ਇਸ ਦਾ ਅੰਤਿਮ ਕੰਨਾ ਨਾਲੋਂ ਲਹਿ ਜਾਂਦਾ ਹੈ। ਇਸ ਤਰ੍ਹਾਂ ਪੜ੍ਹਨਾ ਜਾਂ ਪੜ੍ਹਨਾ ਦਾ ਸੰਬੰਧਕੀ ਰੂਪ ਪੜ੍ਹਨ ਹੈ, ਜਿਵੇਂ ਪੜ੍ਹਨ ਵਾਲਾ ਵਿਦਿਆਰਥੀ ਪਾਸ ਹੁੰਦਾ ਹੈ। ਕਿਰਿਆ ਦੀ ਕਿਰਦੰਤ ਰੂਪ ਵਿੱਚ ਅਜਿਹੀ ਵਰਤੋਂ ਆਮ ਕਰਕੇ ਨਾਂਵ ਦਾ ਕੰਮ ਦਿੰਦੀ ਹੈ। ਜਦੋਂ ਅਮਿੱਤ ਕਿਰਿਆ ਸ਼ੁੱਧ ਕਿਰਿਆ ਵਜੋਂ ਵਰਤੀ ਜਾਵੇ ਤਾਂ ਇਸ ਦਾ ਰੂਪ ਲਿੰਗ ਤੇ ਵਚਨ ਅਨੁਸਾਰ ਬਦਲਦਾ ਹੈ, ਜਿਵੇਂ ਪੜ੍ਹਨਾ, ਪੜ੍ਹਨੀ, ਪੜ੍ਹਨੇ, ਪੜ੍ਹਨੀਆਂ।
ਕਰਤਾ ਤੇ ਕਰਮ ਨਾਲ ਸੰਬੰਧ। ਕਰਮ ਨਾਲ ਸੰਬੰਧ ਕਰਕੇ ਕਿਰਿਆ ਦੀਆਂ ਦੋ ਕਿਸਮਾਂ ਹੁੰਦੀਆਂ ਹਨ, ਅਕਰਮਕ ਕਿਰਿਆ ਤੇ ਸਕਰਮਕ ਕਿਰਿਆ। ਸੋ ਆਓ ਪਹਿਲੇ ਕਰਦੇ ਹਾਂ ਅਕਰਮਕ ਕਿਰਿਆ। ਜਿਸ ਕਿਰਿਆ ਦੀ ਵਾਕ ਵਿੱਚ ਵਰਤੋਂ ਕਰਮ ਤੋਂ ਬਿਨਾਂ ਹੋ ਸਕੇ, ਉਸ ਨੂੰ ਅਕਰਮਕ ਕਿਰਿਆ ਕਿਹਾ ਜਾਂਦਾ ਹੈ। ਜਿਵੇਂ ਤੂੰ ਸੌਂ, ਉਹ ਰੋਇਆ। ਇਹਨਾਂ ਵਾਕਾਂ ਦੀਆਂ ਕਿਰਿਆਵਾਂ ਸੌਂ ਤੇ ਰੋਇਆ ਅਕਰਮਕ ਹਨ। ਇਸੇ ਪ੍ਰਕਾਰ ਰੋ, ਚੱਲ, ਤੁਰ, ਦੌੜ, ਸੌਂ, ਆ, ਜਾ, ਬਣ ਆਦਿ ਅਕਰਮਕ ਕਿਰਿਆਵਾਂ ਹਨ। ਸਕਰਮਕ ਕਿਰਿਆ। ਜਿਸ ਕਿਰਿਆ ਦੀ ਵਰਤੋਂ ਕਰਮ ਤੋਂ ਬਿਨਾਂ ਨਾ ਹੋ ਸਕੇ, ਉਸ ਨੂੰ ਸਕਰਮਕ ਕਿਰਿਆ ਕਿਹਾ ਜਾਂਦਾ ਹੈ। ਜਿਵੇਂ ਮੈਂ ਪਤੰਗ ਉਡਾਇਆ, ਉਹਨੇ ਸ਼ਰਬਤ ਪੀਤਾ। ਇਹਨਾਂ ਵਾਕਾਂ ਵਿੱਚ ਉਡਾਇਆ, ਪੀਤਾ ਸਕਰਮਕ ਕਿਰਿਆਵਾਂ ਹਨ। ਇਸ ਪ੍ਰਕਾਰ ਪੜ੍ਹ, ਲਿਖ, ਛੱਡ, ਰੱਖ, ਫੜ, ਦੇ, ਲੈ ਆਦਿ ਸਕਰਮਕ ਕਿਰਿਆਵਾਂ ਹਨ। ਕਿਰਿਆ ਦੇ ਰੂਪ। ਕਿਰਿਆ ਦੇ ਪੱਖ ਤੋਂ ਕਿਰਿਆ ਨੂੰ ਦੋ ਪ੍ਰਕਾਰ ਦੀ ਹੁੰਦੀ ਹੈ, ਇਕਹਿਰੀ ਕਿਰਿਆ ਤੇ ਸੰਯੁਕਤ ਕਿਰਿਆ। ਇਕਹਿਰੀ ਕਿਰਿਆ ਕੇਵਲ ਇੱਕ ਸ਼ਬਦ ਤੋਂ ਬਣੀ ਹੁੰਦੀ ਹੈ, ਜਿਵੇਂ ਬੱਦਲ ਗਰਜਿਆ, ਤੂੰ ਹਲ ਵਾਹ। ਉਪਰੋਕਤ ਵਾਕਾਂ ਵਿੱਚ ਗਰਜਿਆ ਤੇ ਵਾਹ ਇਕਹਿਰੀ ਕਿਰਿਆ ਦੇ ਰੂਪ ਹਨ। ਸੰਯੁਕਤ ਕਿਰਿਆ। ਇੱਕ ਤੋਂ ਬਹੁਤੇ ਸ਼ਬਦਾਂ ਵਾਲੀ ਕਿਰਿਆ ਨੂੰ ਸੰਯੁਕਤ ਕਿਰਿਆ ਆਖਿਆ ਜਾਂਦਾ ਹੈ। ਜਿਵੇਂ ਜਗਬੀਰ ਗੀਤ ਸੁਣਾਉਂਦਾ ਹੈ, ਜਗਬੀਰ ਗੀਤ ਸੁਣਦਾ ਹੁੰਦਾ ਸੀ, ਜਗਬੀਰ ਗੀਤ ਸੁਣਦਾ ਰਹਿੰਦਾ ਹੁੰਦਾ ਸੀ। ਉਪਰੋਕਤ ਵਾਕਾਂ ਵਿੱਚ ਸੁਣਦਾ ਸੀ, ਸੁਣਦਾ ਹੁੰਦਾ ਸੀ ਤੇ ਸੁਣਦਾ ਰਹਿੰਦਾ ਹੁੰਦਾ ਸੀ ਸੰਯੁਕਤ ਕਿਰਿਆਵਾਂ ਹਨ। ਸੰਯੁਕਤ ਕਿਰਿਆਵਾਂ ਰੂਪ ਹੇਠ ਲਿਖੇ ਤਿੰਨ ਅੰਸ਼ਾਂ ਦਾ ਬਣਿਆ ਹੁੰਦਾ ਹੈ: ਮੁੱਖ ਕਿਰਿਆ, ਸਹਾਇਕ ਕਿਰਿਆ ਤੇ ਕਾਲਬੋਧਕ ਅੰਸ਼। ਮੁੱਖ ਕਿਰਿਆ। ਉਪਰੋਕਤ ਕਿਰਿਆਵਾਂ ਰੂਪ ਵਿੱਚ ਸੁਣਦਾ ਮੁੱਖ ਕਿਰਿਆ ਹੈ। ਸਹਾਇਕ ਕਿਰਿਆ। ਇਹਨਾਂ ਕਿਰਿਆਵਾਂ ਰੂਪਾਂ ਵਿੱਚ ਸੀ, ਹੁੰਦਾ ਸੀ, ਰਹਿੰਦਾ ਹੁੰਦਾ ਸੀ ਸਹਾਇਕ ਕਿਰਿਆਵਾਂ ਹਨ।
ਕਾਲਬੋਧਕ ਅੰਸ਼ ਤੇ ਸੰਸਰਗੀ ਕਿਰਿਆ। ਇਹਨਾਂ ਕਿਰਿਆ ਰੂਪਾਂ ਵਿੱਚ ਸੀ ਕਾਲਬੋਧਕ ਅੰਸ਼ ਹੈ। ਜਦੋਂ ਵਾਕ ਦੇ ਅੰਤ ਵਿੱਚ ਸੀ, ਸਨ, ਸੌ, ਹਾਂ, ਹਨ, ਹੈ ਆਦਿ ਕਾਲਬੋਧਕ ਅੰਸ਼ ਮੁੱਖ ਕਿਰਿਆਵਾਂ ਜਾਂ ਸਹਾਇਕ ਕਿਰਿਆਵਾਂ ਤੋਂ ਬਿਨਾਂ ਆਉਂਦੇ ਹਨ, ਤਾਂ ਇਹਨਾਂ ਨੂੰ ਸੰਸਰਗੀ ਕਿਰਿਆ ਆਖਿਆ ਜਾਂਦਾ ਹੈ। ਸੋ ਪਿਆਰੇ ਵਿਦਿਆਰਥੀਓ, ਅੱਜ ਦੀ ਇਹ ਕਲਾਸ ਸਮਾਪਤ ਹੈ। ਸੋ ਨੈਕਸਟ ਵੀਡੀਓ ਦੇ ਵਿੱਚ ਨੈਕਸਟ ਟੌਪਿਕ ਵਿਆਕਰਨ ਦਾ। ਸੋ ਪੇਜ ਨੂੰ ਲਾਈਕ ਕਰੋ ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ।